ਕਰੋੜ ਰੁਪਈਆ ਆਇਆ ਲਾਈਨੋਂ ਪਾਰ ਦੇ ਇਲਾਕੇ ਦਾ, ਸੱਤਰ ਕਰੋੜ ਰੁਪਏ ਦਾ ਸੀਵਰੇਜ ਪਾ ਲਿਆ, ਉੱਨੀ ਨਜਾਇਜ਼ ਕਲੋਨੀਆਂ ਕੱਟਤੀਆਂ ਆਲੇ ਦੁਆਲੇ ਦੇ ਇਲਾਕੇ 'ਚ। ਕਾਂਗਰਸ ਦੇ ਟਾਈਮ 'ਚ ਉੱਨੀ ਨਜਾਇਜ਼ ਕਲੋਨੀਆਂ ਕੱਟੀਆਂ ਜੀ।
ਪਹਿਲੀ ਸਰਕਾਰ ਹੈ ਸੀ ਜਿਹੜੀ ਨੌਕਰੀ ਮਿਲੀ ਹੈ ਬਿਨਾਂ ਪੈਸੇ ਤੋਂ, ਕੋਈ ਪੈਸਾ ਨਹੀਂ ਲੱਗਿਆ ਜੀ।
ਉੱਨੀ ਨਜਾਇਜ਼
ਕੀ ਮੈਸੇਜ ਦੇਣਾ ਚਾਹੁੰਦੇ ਹੋ Khanna-
ਇਹ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਅਸੀਂ ਵੀ ਬਹੁਤ ਵਧੀਆ ਸਰਕਾਰ ਹੈ ਜੀ, ਜਿਹੜੀ ਬਿਨਾਂ ਪੈਸੇ ਤੋਂ ਨੌਕਰੀ ਦੇ ਰਹੀ ਹੈ। ਬਾਕੀ ਬਹੁਤ ਵਧੀਆ ਸਰਕਾਰ ਚੱਲਦੀ ਹੈ ਬਿਨਾਂ ਸਿਫਾਰਸ਼ ਤੋਂ।
ਇਹ ਪਹਿਲਾ ਐਸਾ ਮੌਕਾ ਆਇਆ ਹੈ ਵੀ ਕਿਸੇ ਆਮ ਪਰਿਵਾਰ ਦੇ ਬੱਚੇ ਨੂੰ ਬਿਨਾਂ ਕਿਸੇ ਰਿਸ਼ਵਤ ਦਿੱਤੇ ਪੰਜਾਬ ਪੁਲਿਸ ਦੀ ਨੌਕਰੀ ਮਿਲੀ ਹੈ।
ਕਰਕੇ ਜੋ ਇਹਨਾਂ ਦੀਆਂ ਸਮੱਸਿਆਵਾਂ ਸੀ, ਉਹਦੇ ਤੇ ਅੱਜ ਵਿਚਾਰ ਚਰਚਾ ਵੀ ਹੋਈ ਔਰ ਉਸ ਸ- ਸਮੱਸਿਆਵਾਂ ਨੂੰ ਹੱਲ ਕਰਾਉਣ ਲਈ ਅਸੀਂ ਵਚਨਬੱਧ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਲਾਈਨਾਂ ਪਾਰ ਇਲਾਕੇ ਦੇ ਲੋਕਾਂ ਨੇ ਜੋ ਮੁਸੀਬਤਾਂ ਤਕਲੀਫਾਂ ਝੱਲੀਆਂ, ਅੰਦਰਲੀ ਅਸਲ ਸੱਚਾਈ ਤਾਂ ਲੋਕਾਂ ਸਾਹਮਣੇ ਰੱਖਤੀ ਅੱਜ ਫਰੋਲ ਕੇ। ਵਿਧਾਇਕ ਤਰਨਪ੍ਰੀਤ ਸਿੰਘ ਸੋਂਧ ਨੇ ਕਿਹਾ, ਕਾਂਗਰਸ ਵੱਲੋਂ ਕਰੋੜਾਂ ਰੁਪਏ ਦੇ ਸੀਵਰੇਜ ਪਵਾ ਕੇ ਲਾਈਨਾਂ ਪਾਰ ਲੋਕਾਂ ਦੇ ਹੱਥ ਖਾਲੀ ਦੇ ਖਾਲੀ ਰਹਿ ਗਏ। ਵਿਧਾਇਕ ਤਰਨਪ੍ਰੀਤ ਸਿੰਘ ਸੋਂਧ ਨੇ ਸੀਵਰੇਜ ਪਾਉਣ ਦੇ ਭੇਦ ਖੋਲ੍ਹਤੇ ਖੋਲ੍ਹਦੇ ਹੋਏ ਕਿਹਾ ਕਿ ਲਾਈਨਾਂ ਪਾਰ ਇਲਾਕੇ ਲਈ ਕਰੋੜਾਂ ਰੁਪਏ ਕਾਂਗਰਸ ਦੇ ਸਮੇਂ ਆਏ। ਕਹਿੰਦੇ ਸੱਤਰ ਕਰੋੜ ਰੁਪਏ ਦਾ ਸੀਵਰੇਜ ਪਵਾ ਦਿੱਤਾ। ਕਾਂਗਰਸ ਦੇ ਸਮੇਂ ਉੱਨੀ ਨਾਜਾਇਜ਼ ਕਲੋਨੀਆਂ ਕੱਟੀਆਂ ਗਈਆਂ। ਲਾਈਨਾਂ ਪਾਰ ਇਲਾਕੇ ਦੇ ਹਿੱਸੇ ਦਾ ਸੀਵਰੇਜ ਉਹਨਾਂ ਉੱਨੀ ਨਾਜਾਇਜ਼ ਕਲੋਨੀਆਂ 'ਚ ਪਵਾ ਦਿੱਤਾ ਗਿਆ। ਅਜੇ ਇਮਾਨਦਾਰੀ ਦਾ ਮਿਸਾਲਾਂ ਦਿੰਦੇ ਫਿਰਦੇ ਨੇ।
ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਇੱਧਰ ਪ੍ਰੋਫੈਸਰ ਕਲੋਨੀ, ਅਨਪਰੂਵ ਜਿੰਨੀਆਂ ਵੀ ਕਲੋਨੀਆਂ ਨੇ ਸਾਰੀਆਂ, ਇਹ ਜੂਨ ਦੇ ਮਹੀਨੇ ਵਿੱਚ ਐਸਟੀਮੇਟ ਲਵਾ ਕੇ ਜੁਲਾਈ ਅਗਸਤ ਦੇ ਵਿੱਚ ਤੁਹਾਡਾ ਕੰਮ ਪੱਕਾ ਹੋ ਜਾਊਗਾ। ਇੱਥੇ ਪ੍ਰੋਫੈਸਰ ਕਲੋਨੀ ਦੀਆਂ ਵੋਟਾਂ ਨੇ, ਉਹ ਸਾਰੀਆਂ ਝਾੜੂ ਦਾ ਨੰਬਰ ਇੱਕ ਨੰਬਰ ਦਬਾ ਕੇ, ਬਟਨ ਦਬਾ ਕੇ।
ਤੇ ਮੈਂ ਐਮਐਲਏ ਸਾਹਿਬ ਵੱਲੋਂ ਇਹ ਯਕੀਨ ਦਿਵਾਉਣਾ ਵੀ ਜਿਹੜੀਆਂ ਇਹ ਏਰੀਏ ਦੀਆਂ ਸਮੱਸਿਆਵਾਂ ਨੇ, ਖਾਸ ਕਰਕੇ ਗਲੀ ਦੀਆਂ, ਜਿਹਨੂੰ ਕਿ ਹਮੇਸ਼ਾ ਅਨਅਪਰੂਵਡ ਕਲੋਨੀ ਕਹਿ ਕੇ ਸਾਈਡ ਤੇ ਕਰ ਦਿੱਤਾ ਜਾਂਦਾ। ਵੋਟਾਂ ਦੇ ਟਾਈਮ ਦੇ ਵਿੱਚ ਪਹਿਲਾਂ ਕਿੰਨੀਆਂ ਪਾਰਟੀਆਂ ਨੇ ਇੱਥੇ ਵਾਅਦੇ ਕੀਤੇ, ਨਹੀਂ ਨਿਭਾਏ। ਪਰ ਮੈਂ ਤੁਹਾਨੂੰ ਆਪਣੀ ਟੀਮ ਵੱਲੋਂ, ਐਮਐਲਏ ਸਾਹਿਬ ਵੱਲੋਂ ਇਹ ਯਕੀਨ ਦਿਵਾਉਣਾ ਵੀ ਜੂਨ ਮਹੀਨੇ ਦੇ ਵਿੱਚ ਵਿੱਚ ਇਹਦੇ ਐਸਟੀਮੇਟ ਤਿਆਰ ਕਰਵਾ ਕੇ ਤੇ ਜੂਨ ਮਹੀਨੇ ਤਿਆਰ ਕਰਾ ਕੇ ਹੋ ਸਕਦਾ ਵੀ ਜੁਲਾਈ ਮਹੀਨੇ ਦੇ ਵਿੱਚ ਇਹ ਟੈਂਡਰ ਲੱਗ ਜਾਣ।
ਇਹ ਤੁਹਾਡੇ ਤੋਂ ਡਾਕਟਰ ਸਾਹਿਬ ਮੈਨੂੰ ਕਹਿੰਦੇ ਬਿਲਕੁਲ ਨਹੀਂ ਆਉਣਾ। ਕਹਿੰਦੇ ਕਿਉਂ? ਅਕਲਾਂ ਸਾਨੂੰ ਦਿੰਦੇ ਨੇ। ਖੰਨੇ ਦੇ ਕੱਲੇ ਕੱਲੇ ਚੌਂਕ 'ਚ, ਅਮਲੋਹ ਰੋਡ ਚੌਂਕ, ਲਲਹੇੜੀ ਰੋਡ ਚੌਂਕ, ਸਮਰਾਲਾ ਰੋਡ ਚੌਂਕ, ਮਲੇਰਕੋਟਲਾ ਰੋਡ ਚੌਂਕ, ਕੰਧਾਂ ਕਰਾ ਕਰਾ ਕੇ ਕੂੜੇ ਦੇ ਡੰਪ ਬਣਾਏ ਹੋਏ ਸੀ, ਢੇਰ ਲੱਗੇ ਹੁੰਦੇ ਸੀ। ਖੰਨੇ ਦੀਆਂ ਸੜਕਾਂ ਤੇ ਗਊਆਂ ਇੰਨੀਆਂ ਫਿਰਦੀਆਂ ਹੁੰਦੀਆਂ ਸੀ, ਸਾਹਨ ਇੰਨੇ ਫਿਰਦੇ ਹੁੰਦੇ ਸੀ, ਲ- ਅਮਲੋਹ ਰੋਡ ਗਊਆਂ ਤੇ ਸਾਹਨਾਂ ਨਾਲ ਭਰਿਆ ਪਿਆ ਹੁੰਦਾ ਸੀ। ਅੱਜ ਦਿਖਾਓ, ਇੱਕ ਵੀ ਦਿਖਦੀ ਹੈ? ਅੱਧੇ ਜੀ ਖੰਨੇ 'ਚ ਰੈੱਡ ਲਾਈਟਾਂ ਲੱਗਣਗੀਆਂ, ਕਦੇ ਸੋਚਿਆ ਸੀ? ਖੰਨੇ 'ਚ ਰੈੱਡ ਲਾਈਟਾਂ ਲਵਾਈਆਂ ਜੀ। ਕਦੇ ਸੋਚਿਆ ਸੀ ਚੌਂਕਾਂ ਦੇ ਵਿੱਚ ਇੰਟਰਲੋਕਿੰਗ ਟਾਈਲਾਂ ਲਾ ਕੇ ਗਰਿੱਲਾਂ ਲੱਗਣਗੀਆਂ? ਲਵਾ ਕੇ ਦਿਖਾਈਆਂ। ਅੱਠ ਸਾਲ ਹੋ ਗਏ ਸੀ ਜੀ ਖੰਨੇ ਨੂੰ ਹਨੇਰੇ 'ਚ ਬੈਠੇ ਨੂੰ, ਇੱਕ ਵੀ ਲਾਈਟ ਨਹੀਂ ਸੀ ਜਲਦੀ ਖੰਨੇ 'ਚ, ਇੱਕ ਵੀ ਜੀਟੀ ਰੋਡ ਦੇ ਉੱਤੇ। ਇੰਨੋ ਪਾਰ ਦੇ ਇਲਾਕੇ ਦਾ ਸੱਤਰ ਕਰੋੜ ਰੁਪਏ ਦਾ ਸੀਵਰੇਜ ਪਾ ਲਿਆ, ਉੱਨੀ ਨਜਾਇਜ਼ ਕਲੋਨੀਆਂ ਕੱਟਤੀਆਂ ਆਲੇ ਦੁਆਲੇ ਦੇ ਇਲਾਕੇ 'ਚ। ਕਾਂਗਰਸ ਦੇ ਟਾਈਮ 'ਚ ਉੱਨੀ ਨਜਾਇਜ਼ ਕਲੋਨੀਆਂ ਕੱਟੀਆਂ ਜੀ। ਉੱਨੀ ਨਜਾਇਜ਼ ਕਲੋਨੀਆਂ ਕੱਟ ਕੇ ਆਹ ਜਿਹੜਾ ਸੀਵਰੇਜ ਪੈਣਾ ਸੀਗਾ ਤੁਹਾਡੇ ਹਿੱਸੇ ਦਾ, ਉਹ ਕਲੋਨੀਆਂ 'ਚ ਸੀਵਰੇਜ ਪਵਾਤਾ। ਹਜੇ ਇਮਾਨਦਾਰੀ ਦੀ ਮਿਸਾਲ ਦਿੰਦੇ ਫਿਰਦੇ ਨੇ। ਸੋ ਬਚਿਓ ਇਹਨਾਂ।
ਪ੍ਰਵੀਨ ਕੁਮਾਰ, ਮੇਰਾ ਬੇਟਾ ਜੀ ਨਵਨੀਤ ਵਾਪਸ, ਉਹਨਾਂ ਨੂੰ ਬਿਨਾਂ ਪੈਸੇ ਤੋਂ ਨੌਕਰੀ ਮਿਲੀ ਹੈ।
ਕਿਹੜੇ ਮਹਿਕਮੇ 'ਚ?
ਪੰਜਾਬ ਪੁਲਿਸ ਵਿੱਚ ਹੈੱਡ ਕਾਂਸਟੇਬਲ ਹੈੱਡ ਕਾਂਸਟੇਬਲ ਦੀ ਹੈ, ਬਿਨਾਂ ਪੈਸੇ ਤੋਂ ਨੌਕਰੀ ਮਿਲੀ ਹੈ।
ਤੇ ਇਸ ਤੋਂ ਪਹਿਲੇ ਵੀ ਜਿਹੜੀਆਂ ਦੂਸਰੀਆਂ ਸਰਕਾਰਾਂ ਸੀ, ਕੋਸ਼ਿਸ਼ ਕੀਤੀ ਸੀ ਉਹਨਾਂ ਨੇ?
ਹਾਂ, ਕੋਸ਼ਿਸ਼ ਕੀਤੀ ਹੈ ਜੀ, ਪੇਪਰ ਤਾਂ ਅੰਦਰ ਰਹਿੰਦੇ, ਪਰ ਬਿਨਾਂ ਪੈਸੇ ਤੋਂ ਨੌਕਰੀ ਕਿੱਥੇ ਮਿਲਦੀ ਨਹੀਂ ਦਿੰਦੇ ਤੇ ਉਹ
ਪੇਪਰ ਤਾਂ ਦਿੰਦਾ ਰਹਿੰਦਾ।
ਹਾਂਜੀ।
ਉਹ ਇੰਟਰਵਿਊ 'ਚ ਫੇਲ ਕਰ ਦਿੰਦੇ ਸੀ, ਜਿਹੜਾ ਪੈਸੇ ਦਿੰਦੇ ਤੇ ਪਾਸ ਹੁੰਦੇ ਸੀ। ਇਹਨਾਂ ਨੂੰ ਪਹਿਲੀ ਸਰਕਾਰ ਐਸੀ ਜਿਹੜੀ ਨੌਕਰੀ ਮਿਲੀ ਹੈ ਬਿਨਾਂ ਪੈਸੇ ਤੋਂ, ਕੋਈ ਪੈਸਾ ਨਹੀਂ ਲੱਗਿਆ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ Khanna ਸ਼ਹਿਰ?
ਇਹ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਅਸੀਂ ਵੀ ਬਹੁਤ ਵਧੀਆ ਸਰਕਾਰ ਹੈ ਜੀ, ਜਿਹੜੀ ਬਿਨਾਂ ਪੈਸੇ ਤੋਂ ਨੌਕਰੀ ਦੇ ਰਹੀ ਹੈ। ਬਾਕੀ ਬਹੁਤ ਵਧੀਆ ਸਰਕਾਰ ਚੱਲਦੀ ਹੈ, ਬਿਨਾਂ ਸਿਫਾਰਸ਼ ਤੋਂ ਕੰਮ ਹੋ ਰਹੇ ਨੇ।
ਬਿਨਾਂ ਸਿਫਾਰਿਸ਼ ਤੋਂ।
ਅਸੀਂ ਵੋਟਾਂ ਪਾਵਾਂਗੇ।
ਅਸੀਂ ਵੋਟਾਂ ਪਾਵਾਂਗੇ ਸਰਕਾਰ ਨੂੰ।
ਅਸੀਂ ਵੋਟਾਂ ਹਾਂ ਅਸੀਂ ਪਾਵਾਂਗੇ।
ਮੈਂ ਕਿਹਾ ਸਾਡੀ ਪ੍ਰੋਫੈਸਰ ਕਲੋਨੀ ਦੇ ਵਿੱਚ ਇਹ ਪਹਿਲਾ ਐਸਾ ਮੌਕਾ ਆਇਆ ਹੈ ਵੀ ਕਿਸੇ ਆਮ ਪਰਿਵਾਰ ਦੇ ਬੱਚੇ ਨੂੰ ਬਿਨਾਂ ਕਿਸੇ ਰਿਸ਼ਵਤ ਦਿੱਤੇ ਪੰਜਾਬ ਪੁਲਿਸ ਦੀ ਨੌਕਰੀ ਮਿਲੀ ਹੈ। ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਗੇ ਤਾਂ ਹਮੇਸ਼ਾ ਹੀ ਪੈਸੇ ਦੇਣੇ ਆ, ਇੰਟਰਵਿਊ ਚਾਹੇ ਹੋ ਗਈ ਆ ਤਾਂ ਵੀ ਪੈਸੇ ਦੇਣੇ ਤਾਂ ਨੌਕਰੀ ਮਿਲਦੀ ਸੀ। ਔਰ ਸਾਡੇ ਕਲੋਨੀ ਕਲੋਨੀ ਵਾਸੀ ਬਹੁਤ ਖੁਸ਼ ਨੇ ਇਸ ਗੱਲ ਤੋਂ ਵੀ ਕਿ ਜੇ ਇੱਦਾਂ ਦੇ ਕੰਮ ਹੁੰਦੇ ਰਹੇ ਤਾਂ ਇਹ ਆਮ ਆਦਮੀ ਪਾਰਟੀ ਸਰਕਾਰ ਅੱਗੇ ਤੋਂ ਵੀ ਹੋਰ ਬਹੁਤ ਅੱਛੇ ਅੱਛੇ ਕੰਮ ਕਰੂਗੀ। ਧੰਨਵਾਦ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਅੱਜ ਕਵਰੇਜ ਕਰਨ ਲਈ, ਔਰ ਦੂਸਰਾ ਧੰਨਵਾਦ ਕਰਦਾ ਮੈਂ ਪ੍ਰੈਸ ਪ੍ਰੋਫੈਸਰ ਕਲੋਨੀ ਦੇ ਸਮੂਹ ਰੈਜ਼ੀਡੈਂਟ ਸਾਹਿਬਾਨਾਂ ਦਾ, ਜਿਨ੍ਹਾਂ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਅੱਜ ਮੀਟਿੰਗ ਅਰੇਂਜ ਕੀਤੀ ਔਰ ਅਰੇਂਜ ਕਰਕੇ ਜੋ ਇਹਨਾਂ ਦੀਆਂ ਸਮੱਸਿਆਵਾਂ ਸੀ ਉਹਦੇ ਤੇ ਅੱਜ ਵਿਚਾਰ ਚਰਚਾ ਵੀ ਹੋਈ ਔਰ ਉਸ ਸਮੱਸਿਆਵਾਂ ਨੂੰ ਹੱਲ ਕਰਾਉਣ ਲਈ ਅਸੀਂ ਵਚਨਬੱਧ ਹੈ। ਔਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇੱਕ ਜੂਨ ਦਿਨ ਸ਼ਨੀਵਾਰ ਨੂੰ ਗੁਰਪ੍ਰੀਤ ਸਿੰਘ ਜੀਪੀ ਜੀ ਜਿੱਤ ਕੇ ਬਤੌਰ ਸੰਸਦ ਦੇ ਵਿੱਚ ਜਾਣ ਉਰੋਂ, ਤੇ ਔਰ ਉਸ ਤੋਂ ਬਾਅਦ ਚੋਂ ਜਿਹੜਾ ਇਸ ਏਰੀਏ ਦੀ ਡਿਵੈਲਪਮੈਂਟ ਦਾ ਕਾਰਜ ਹੈ ਉਹ ਦਿਨ ਪ੍ਰਤੀ ਰਾਤ ਅਸੀਂ ਸ਼ੁਰੂ ਕਰ ਦਿਆਂਗੇ।